ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਕੁਝ ਸੂਟ ਮੈਂ ਤਿਆਰ ਕੀਤੇ ਸੀਗੇ ਲੈਸ ਨਾਲ, ਤੇ ਲੈਸ ਨਾਲ ਡਿਜ਼ਾਈਨਿੰਗ ਦਿੱਤੀ ਹੋਈ ਹੈ, ਤੇ ਤੁਹਾਨੂੰ ਦੱਸਦੀ ਹਾਂ, ਨਾਲ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ। ਸਭ ਤੋਂ ਪਹਿਲਾਂ ਆਹ ਦੇਖੋ, ਆਹ ਵਾਲਾ ਸੂਟ, ਆਹ ਦੇਖੋ, ਇਹਦੀ ਇਸ ਤਰ੍ਹਾਂ ਕਰਕੇ ਜਿਹੜੀ ਲੈਸ ਲਗਾਈ ਵੀ, ਸਿੱਧੇ ਪੈਨਲ ਜਾਂਦੇ ਆ, ਤੇ ਆ ਮੈਂ ਮੋਢਿਆਂ ਤੋਂ ਨਹੀਂ ਜਾਂਦੇ, ਆ ਦੇਖੋ ਉੱਥੋਂ ਜਾਂਦੇ। ਇਸ ਤਰ੍ਹਾਂ ਕਰਕੇ ਜਿਹੜਾ ਡਿਜ਼ਾਈਨ ਪਾਇਆ, ਤੇ ਨੀਚੇ ਜਿਹੜਾ ਘੇਰੇ ਤੇ ਇਸ ਤਰ੍ਹਾਂ ਕਰਕੇ ਲੈਸ ਦਾ ਡਿਜ਼ਾਈਨ ਦੇ ਦਿੱਤਾ, ਤੇ ਨਾਲ ਹੀ ਜਿਹੜੇ ਬਾਜੂ ਦੀ ਇਸ ਤਰ੍ਹਾਂ ਕਰਕੇ ਲੈਸ ਲਗਾਤੀ, ਤੇ ਆਹ ਜਿਹੜਾ ਸਿੰਪਲ ਕੱਪੜਾ ਲੈ ਕੇ ਇਸ ਤਰ੍ਹਾਂ ਕਰਕੇ ਲੈਸ ਨਾਲ ਜਿਹੜਾ ਡਿਜ਼ਾਈਨਿੰਗ ਕਰ ਦਿੱਤਾ ਇਹਦਾ। ਤੇ ਬਾਟਮ ਜਿਹੜੀ ਹੈਗੀ ਇਹਦੀ ਪਲੇਨ, ਤੇ ਨੀਚੇ ਹੈਗਾ ਚਿਕਨ ਦਾ ਕੰਮ ਹੋਇਆ ਵਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੂਸਰਾ ਸੂਟ। ਇਸ ਤਰ੍ਹਾਂ ਤੁਸੀਂ ਲੈਸ ਨਾਲ ਡਿਜ਼ਾਈਨਿੰਗ ਦੇ ਕੇ ਕਿਸੇ ਵੀ ਸਿੰਪਲ ਸੂਟ ਨੂੰ ਵਧੀਆ ਬਣਾ ਸਕਦੇ ਹੋ। ਤੇ ਬਾਟਮ ਜਿਹੜੀ ਇਹਦੀ ਵੀ ਪਲੇਨ ਹੈ। ਆਹ ਦੇਖੋ, ਆਹ ਵੀ ਜਿਹੜਾ ਸਿੰਪਲ ਸੂਟ ਮੈਂ ਲਿੱਤਾ ਸੀਗਾ। ਤੇ ਹੁਣ ਅਗਲਾ ਸੂਟ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇਹ ਵੀ ਸਿੰਪਲ ਜਿਹੜਾ ਮੈਚਿੰਗ ਸੂਟ ਲਿੱਤਾ ਸੀਗਾ, ਤੇ ਸਭ ਤੋਂ ਪਹਿਲਾਂ ਇਹਦੇ ਲਗਾਈ ਹੈ ਬਾਜੂ ਤੇ ਲੈਸ, ਆਹ ਦੇਖੋ ਇਸ ਤਰ੍ਹਾਂ ਕਰਕੇ, ਤੇ ਫਿਰ ਇਹਦੇ ਲਗਾਈ ਹੈ ਚਾਕਾਂ ਤੇ ਲੈਸ ਦੋਨੋਂ ਪਾਸੇ, ਤੇ ਫਿਰ ਨੀਚੇ ਇਸ ਤਰ੍ਹਾਂ ਕਰਕੇ ਘੇਰੇ ਤੇ ਲੈਸ ਲਗਾਤੀ। ਆਹ ਦੇਖੋ, ਇਸ ਤਰ੍ਹਾਂ ਕਰਨ ਨਾਲ ਸੂਟ ਦੀ ਲੁੱਕ ਜਿਹੜੀ ਕਿੰਨੀ ਵਧੀਆ ਹੋ ਗਈ, ਤੁਸੀਂ ਦੇਖ ਹੀ ਸਕਦੇ। ਤੇ ਆਹ ਇਸ ਤਰ੍ਹਾਂ ਕਰਕੇ ਮੈਚਿੰਗ ਸੂਟ ਜਿਹੜਾ ਸਿੰਪਲ ਲਿੱਤਾ ਸੀ, ਤੇ ਉਹਨੂੰ ਇਸ ਤਰ੍ਹਾਂ ਕਰਕੇ ਲੈਸ ਨਾਲ ਡਿਜ਼ਾਈਨਿੰਗ ਦੇ ਦਿੱਤੀ ਹੈ। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਅਗਲਾ ਸੂਟ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਪਲੀਜ਼, ਤੇ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਜੇਕਰ ਪਸੰਦ ਆਉਂਦੀ ਹੈ। ਬਾਟਮ ਇਹਦੀ ਵੀ ਚਿਕਨ ਦੀ ਹੈ, ਤੇ ਇਹ ਮੈਂ ਜਿਹੜੀ ਸਟੇਟ ਬਾਟਮ ਬਣਾਈ ਸੀਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦੀ ਸ਼ਰਟ। ਆਹ ਦੇਖੋ, ਸਭ ਤੋਂ ਪਹਿਲਾਂ ਇਹਦਾ ਵੀ ਗਲਾ ਦੇਖੋ, ਅੱਜ ਕੱਲ੍ਹ ਜਿਹੜਾ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਵਿੱਚ ਹੈ, ਤੇ ਇਸ ਤਰ੍ਹਾਂ ਕਰਕੇ ਇਹਦਾ ਵੀ ਗਲਾ ਬਣਾਇਆ, ਤੇ ਨਾਲ ਹੀ ਜਿਹੜਾ ਬਾਟਮ ਨਾਲ ਦਾ ਕੱਪੜਾ ਇਸ ਤਰ੍ਹਾਂ ਕਰਕੇ ਬਾਜੂ ਤੇ ਲਗਾ ਦਿੱਤਾ, ਤੇ ਇਹਦੇ ਵੀ ਮੂਹਰੇ ਲੈਸ ਲਗਾਈ ਵੀ ਹੈ, ਤੇ ਇੱਥੇ ਵੀ ਇਹਦੀ ਲੈਸ ਹੈ।
ਤੇ ਇਸ ਤਰ੍ਹਾਂ ਕਰਕੇ ਦੋ ਦੋ ਪੱਟੀਆਂ ਇਹਦੀਆਂ ਲੈਸ ਦੀਆਂ ਲਗਾਤੀਆਂ ਤੇ ਨੀਚੇ ਵੀ ਬਾਟਮ ਨਾਲ ਦਾ ਜਿਹੜਾ ਕੱਪੜਾ ਲਗਾ ਦਿੱਤਾ। ਆਹ ਦੇਖੋ, ਸੂਟ ਦੀ ਲੁੱਕ ਇਸ ਤਰ੍ਹਾਂ ਬਣ ਗਿਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਗਲਾ ਸੂਟ। ਇਹ ਸਿੰਪਲ ਸੂਟ ਸੀਗਾ ਇੱਦਾਂ। ਇਹਦੀ ਵੀ ਦੇਖੋ ਨੀਚੇ ਪੱਲੇ ਤੇ ਇਸ ਤਰ੍ਹਾਂ ਕਰਕੇ ਲੈਸ ਲਗਾਤੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਲੈਸ ਤੇ ਜਿਹੜਾ ਡਿਜ਼ਾਈਨਿੰਗ ਬਹੁਤ ਜ਼ਿਆਦਾ ਚੱਲਦਾ ਪਿਆ। ਆਹ ਬਾਜੂ ਤੇ ਲਗਾਤੀ ਤੇ ਆਹ ਨੀਚੇ ਲੈਸ ਲਗਾਤੀ। ਇਸ ਤਰ੍ਹਾਂ ਕਰਕੇ ਕਿੰਨਾ ਸੋਹਣਾ ਦੇਖੋ ਡਿਜ਼ਾਈਨ ਬਣ ਗਿਆ। ਬਾਟਮ ਇਹਦੀ ਵੀ ਪਲੇਨ ਹੈ। ਤੇ ਆਹ ਸੀਗੀ ਅੱਜ ਦੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਹਮੇਸ਼ਾ ਹੀ ਖੁਸ਼ ਰੱਖੋ। ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ ਵਿੱਚ ਹਮੇਸ਼ਾ ਖੁਸ਼ ਰਹੋ। ਵਾਹਿਗੁਰੂ ਤੰਦਰੁਸਤੀਆਂ ਬਖਸ਼ਣ ਸਭ ਨੂੰ। ਚੰਗਾ ਜੀ, ਰੱਬ ਰਾਖਾ। ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਜੇਕਰ ਪਸੰਦ ਆਉਂਦੀ। ਤੇ ਹੋਰ ਵੀ ਸੂਟ ਕੁਛ ਤਿਆਰ ਕੀਤੇ ਹੋਏ ਆ ਤੇ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਉਹ ਦਿਖਾਊਂਗੀ। ਜੇ ਅੱਜ ਸਾਰੇ ਦਿਖਾਏ ਤੇ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਤੇ ਪੂਰੀ ਵੀਡੀਓ ਜਿਹੜੀ ਕੋਈ ਵੀ ਫੁੱਲ ਵਾਚ ਨਹੀਂ ਕਰਦਾ। ਇਸ ਤਰ੍ਹਾਂ ਅਸੀਂ ਕਿਸੇ ਤਰ੍ਹਾਂ ਦਾ ਵੀ ਜਿੱਦਾਂ ਬਾਟਮ ਤੇ ਵੀ ਲੈਸ ਲਗਾ ਸਕਦੇ ਹਾਂ, ਕਿਸੇ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਸਕਦੇ ਹਾਂ ਤੇ ਸੂਟ ਆਪਣਾ ਜਿਹੜਾ ਵਧੀਆ ਤਿਆਰ ਕਰ ਸਕਦੇ ਹਾਂ ਘਰ ਬੈਠੇ ਹੀ। ਤੇ ਸਿੰਪਲ ਅਸੀਂ ਕਾਟਨ ਦਾ ਸੂਟ ਲੈ ਕੇ ਉਹਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਦੇ ਕੇ ਲੈਸ ਦੇ ਨਾਲ ਤੇ ਬੜਾ ਵਧੀਆ ਸਾਡਾ ਅੰਦਰ ਬਾਹਰ ਜਾਣ ਵਾਲਾ ਸੂਟ ਜਿਹੜਾ ਬਣ ਜਾਂਦਾ। ਇਸ ਤਰ੍ਹਾਂ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਜਿੱਦਾਂ ਦਾ ਤੁਹਾਨੂੰ ਡਿਜ਼ਾਈਨ ਪਸੰਦ ਹੋਵੇ, ਉਸ ਤਰ੍ਹਾਂ ਦਾ ਕਰਾ ਸਕਦੇ ਜਾਂ ਕਰ ਸਕਦੇ ਹੋ। ਚਲੋ ਜੀ।